ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਜੀ ਆਪਣੇ ਲਈ ਬੜਾ ਖਾਸ ਦਿਨ ਆ। ਅੱਜ ਹੈ ਜੀ ਗੁਰਸ਼ਰਨ ਦਾ Birthday ਤੇ ਆਪਾਂ ਆਏ ਆ ਕੈਂਟ ਅਗਰਵਾਲ ਬੇਕਰੀ ਵਾਲਿਆਂ ਦੇ ਤੇ ਆਪਾਂ ਉਹਦੇ ਲਈ ਕੇਕ ਲੈਣ ਆਏ ਆ। ਸੋ ਆਪਾਂ ਚੱਲਦੇ ਆ ਅੰਦਰ। ਇਹ ਆ ਐਂਟਰੀ, ਕਿਉਂਕਿ ਬਹੁਤ ਵਧੀਆ ਕੇਕ ਹੁੰਦੇ ਆ, ਫਰੈਸ਼ ਕੇਕ ਮਿਲਦੇ ਆ ਆਪਾਂ ਨੂੰ ਇੱਥੇ। ਤੇ ਹਰ ਵਾਰ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੇਕ ਚਾਹੀਦਾ ਹੁੰਦਾ, ਆਪਾਂ ਇਹਨਾਂ ਕੋਲ ਆਈਦਾ ਆ। ਸੋ ਚੱਲਦੇ ਆ ਅੰਦਰ। ਸੋ ਬੜੇ ਸੋਹਣੇ ਸੋਹਣੇ ਕੇਕ ਲੱਗੇ ਹੋਏ ਆ ਤੇ ਬਾਈ ਨੇ ਆ ਦੇਖੋ ਸਾਰੇ ਕੇਕ ਆ, ਬਹੁਤ ਸੋਹਣੇ ਸੋਹਣੇ ਫਰੈਸ਼ ਕੇਕ। ਤੇ ਬਾਈ ਨੇ ਪਸੰਦ ਕੀਤੇ ਆ ਦੋ ਕੇਕ ਤੇ ਆਪਾਂ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਕੇਕ ਕਿਹੜੇ ਕਿਹੜੇ ਪਸੰਦ ਕੀਤੇ ਆ। ਤੇ ਹੁਣ ਆਪਾਂ ਚੱਲਦੇ ਆ ਘਰ, ਜਾ ਕੇ ਸਰਪ੍ਰਾਈਜ਼ ਦਿੰਦੇ ਆ ਤੇ ਬੱਚੇ ਸਾਰੇ ਆਉਣਗੇ ਤੇ ਕਰਦੇ ਇੰਜੋਏ ਆਪਾਂ ਪਾਰਟੀ। ਚੱਲਦੇ ਆ ਘਰ ਨੂੰ। ਲਓ ਜੀ, ਘਰ ਆਉਂਦਿਆਂ ਨੂੰ ਸਾਨੂੰ ਆ ਦੇਖੋ, ਆ ਫੋਰਮੈਨ ਸਾਹਿਬ ਸਾਡੇ ਆਏ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਬਈ? ਇੱਧਰ ਵੀ ਇਹਨਾਂ ਦਾ ਆਹ ਦੇਖੋ ਹੈੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਚੇਲੇ, ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਅੱਧੀ ਕੁ ਫੌਜ ਅੱਜ ਪਹੁੰਚੀ, ਅੱਧੀ ਕੁ ਫੌਜ ਬਾਂਡੇ ਬੁੰਡੇ ਗਈ ਆ। ਇੱਧਰ ਸਾਡੇ ਆਂਟੀ ਜੀ ਪਹੁੰਚੇ। ਆਂਟੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੀ ਬੇਬੇ ਬੈਠੀ ਆ। ਬੇਬੇ ਕਿੱਦਾਂ? ਵਧਾਈਆਂ। ਕਹਿੰਦੇ ਜਾਣ ਦੇਣੇ ਆ। ਹੈਂ, ਕਿਆ ਬਾਤ ਆ। ਇੱਧਰ ਸਾਡੇ ਫਾਦਰ ਸਾਹਿਬ, ਠੇਕੇਦਾਰ ਸਾਹਿਬ।
ਹੈਲੋ।
ਸਤਿ ਸ਼੍ਰੀ ਅਕਾਲ। ਹੈਲੋ, ਕੀ ਹਾਲ ਚਾਲ ਆ?
ਓਕੇ।
ਓਕੇ ਓਕੇ। ਲਓ ਜੀ, ਪੂਰੀ ਇੰਗਲਿਸ਼ ਬੋਲ ਰਹੇ ਆ ਫੋਰਮੈਨ ਸਾਹਿਬ।
ਇੰਗਲਿਸ਼ ਚੱਲ ਰਹੀ ਹੈ।
ਹਾਂਜੀ।
ਇੰਗਲਿਸ਼ ਚੱਲ ਰਹੀ ਹੈ।
ਇੰਗਲਿਸ਼ ਚੱਲ ਰਹੀ ਹੈ? ਕਿੱਧਰ ਨੂੰ ਚੱਲ ਰਹੀ ਹੈ? ਉੱਪਰ। ਲਓ ਜੀ, ਕਹਿੰਦੇ ਇੰਗਲਿਸ਼ ਚੱਲ ਰਹੀ ਉੱਪਰ ਨੂੰ। ਇੱਧਰ ਸਤਵੀਰ ਸਿੰਘ ਆਪਣੇ ਨਾਲ ਹੀ ਸੀ ਕੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੇ ਵੱਡੇ ਵੀਰ, ਸਾਡੇ ਪ੍ਰਧਾਨ ਸਾਹਿਬ ਬਹਾਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਬੀਬੀ ਰਾਣੀ ਆ ਗਈ, Birthday ਕੁਈਨ ਜਿਹੜੀ ਅੱਜ ਹੀਰੋਇਨ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਨਾਲ। ਲਓ ਜੀ, ਇਹ ਬੀਬੀ ਰਾਣੀ ਨਵਾਂ ਸੂਟ ਪਾ ਕੇ ਆਈ ਆ। ਲੈ ਤੇ ਆਪਾਂ ਇੱਧਰ ਬੱਚਿਆਂ ਦੇ ਖਾਣ ਪੀਣ ਲਈ ਕੀਤਾ ਜੁਗਾੜ। ਆਹ ਕੀਤੀ ਆ ਜੀ ਸਟਫਿੰਗ ਤਿਆਰ ਆਲੂਆਂ ਦੀ, ਵਿੱਚ ਚੀਜ਼ ਆ, ਹੋਰ ਬਹੁਤ ਕੁਝ ਮਿਕਸਚਰ ਪਾਇਆ ਇਹਦੇ ਵਿੱਚ, ਔਰਗੈਨੋ ਆ। ਤੇ ਆਪਾਂ ਬਣਾਉਣ ਲੱਗੇ ਸੈਂਡਵਿਚਸ ਤੇ ਆਹ ਸੈਂਡਵਿਚ ਤਿਆਰ ਹੋ ਰਹੇ ਆ ਤੇ ਆਪਾਂ ਘਰੇ ਬਣਾਉਣ ਲੱਗੇ ਆ ਅੱਜ ਸਾਰਾ ਕੁਝ। ਆਪਾਂ ਬਣਾਵਾਂਗੇ ਅੱਜ ਹੀ ਬੱਚਿਆਂ ਲਈ ਸੈਂਡਵਿਚ, ਨਾਲ ਆ ਗੁਲਾਬ ਜਾਮਣਾ ਤੇ ਕੇਕ ਕੱਟਿਆ ਜਾਊਗਾ। ਸੋ ਨਾਈਸ ਜਿਹਾ ਕੇਕ ਆ, ਦੇਖੋ Happy Birthday Gursharan Kaur। ਤੇ ਇਹ ਆਪਾਂ ਕੱਟਾਂਗੇ ਕੇਕ ਤੇ ਆਪਾਂ ਕਰ ਲਈਏ ਤਿਆਰੀ ਜਦ ਤੱਕ ਬਾਕੀ ਸਾਡੇ ਵੀਰ ਆਉਂਦੇ ਆ। ਲਓ ਜੀ, ਰੌਣਕਾਂ ਹੋਰ ਵੱਧ ਗਈਆਂ। ਇੱਧਰ ਸਾਡੀ ਭੈਣ ਆਈ ਹੈ ਸਤਵੀਰ ਕੌਰ। ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦਇਆ ਸਿੰਘ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਹੈਲੋ ਮਹਿਤਾਬ ਸਿੰਘ, ਓਏ ਆ ਦੇ, ਆ ਲੈ ਫੜ, ਆ ਲੈ, ਆ ਲੈ।
ਉਧਰ ਉਧਰ ਦੇਖ। ਕੀ ਕਹਿੰਦਾ ਮਾਸਟਰ?
ਹੈਲੋ ਕਰ ਦੇ।
ਮਾਸੀ ਦਾ ਕਹਿ ਦੇ।
ਕਹਿ ਦੇ ਵੇ, Birthday ਕਹਿ ਦੇ। ਇਹ ਬੋਲਦਾ ਨਹੀਂ ਅੱਜ। ਹੈਲੋ, ਚੱਲ ਕਹਿ ਦੇ Birthday, ਕਹਿ ਦੇ ਹੈਪੀ Birthday, ਕਹਿ ਦੇ ਵੇ। ਓਏ ਹੈਪੀ Birthday ਕਹਿ ਦੇ।
Happy Birthday.
ਕਹਿ ਦੇ ਟੂਟੂ।
Happy happy to to.
ਹਾਂਜੀ, ਆਹ ਦੇਖ ਲਓ ਚੱਕੀ ਫਿਰਦਾ। ਆਹ ਕੀ ਚੱਕੀ ਫਿਰਦਾ ਓਏ? ਇਹ ਕੀ ਹੁੰਦਾ? ਇਹ ਸਭ ਤੋਂ ਹੈਲਥੀ ਬੰਦਾ ਇਹੀ ਆ। ਹਾਂ, ਤੂੰ ਕੱਟਣਾ ਕੇਕ ਮਾਸੀ ਨਾਲ ਹੈ ਓਏ?
ਉਹ ਕੁੰਡੀ ਖੋਲ।
ਆਹ ਦੇਖ ਲਓ ਇਹਨਾਂ ਦੇ ਕੰਮ, ਦੋਨੇ ਇੱਕ ਹੀ ਕੁਰਸੀ ਤੇ ਫਸ ਕੇ ਬੈਠੇ, ਦੇਖ ਲਓ, ਆਹ ਦੇਖ ਲਓ। ਹਾਂ, ਇੱਧਰ ਇੰਨੇ ਪਤਲੇ ਪਤਲੇ ਨਿਆਣੇ ਦੇ, ਖਾਂਦੇ ਪੀਂਦੇ ਹੈ ਨਹੀਂ। ਹਾਂ, ਤੂੰ ਸੰਗੀ ਜਾਂਦਾ, ਕੀ ਗੱਲ ਆ? ਹੈਂ, ਕੁਛ ਨਹੀਂ, ਠੀਕ ਹੈ। ਲਓ ਜੀ, ਇੱਕ ਕੇਕ ਆ ਵਾ। ਲੈ ਵੀ ਦੂਜਾ ਕੇਕ ਆ ਵਾ। ਓਏ ਹੈਂ, ਇਧਰ ਦੇਖੋ ਸਮਾਈ। ਓ ਦੇਖੀ ਦੇਖੀ ਦੇਖੀ, ਸਮਾਈਲ ਦੇਖ, ਖੁਸ਼ ਹੋ ਗਿਆ ਉਹ ਤਾਂ ਬਈ। ਓਏ ਕੇਕ ਕਿੱਥੇ ਆ? ਕੇਕ, ਕੇਕ ਕਿੱਥੇ ਆ? ਕੇਕ ਕਿੱਥੇ ਆ? ਆ ਲੈ ਕੇਕ। ਆਹ ਦੇਖ ਲਓ ਚਾ ਕੇਕ ਦਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਉਹ ਖੋਲ ਕੇ ਦੋ, ਦੇਖੀ ਅੱਡੀਆਂ ਚੱਕ ਚੱਕ ਦੇਖਦਾ। ਲਿਆ ਤੂੰ ਕਰ ਦੇ। ਆ ਲੈ ਵੀ ਮੁੰਡੇ ਨੇ ਕੇਕ ਆ ਲੈ, ਮੰਮੀ ਨੂੰ ਖਿਲਾ ਪਹਿਲਾਂ। ਚੱਲ ਖਿਲਾ ਦੇ, ਮਾਸੀ ਨੂੰ ਖਿਲਾ ਦੇ। ਲੈ ਬਈ, ਹੈਪੀ Birthday ਕਰਤਾ। ਖਾ ਲਾ, ਖਾ ਲਾ ਬਈ, ਖਾ ਲਾ, ਆਪੇ ਹੱਥ ਫੜ ਖਾ ਲਾ। ਇਹ ਚਲੋ, ਹੈਪੀ Birthday to you.
ਮਾਸੀ ਨੂੰ ਕੇਕ ਖਿਲਾ।
ਚੱਲ ਚੱਲ, ਆ ਵੀ ਕਰ ਦੇ, ਆ ਵੀ ਕਰ ਦੇ। ਆ ਦੇ, ਆ ਲੈ, ਆ ਕਰ ਦੇ, ਆ ਲੈ, ਆ ਕਰ ਲੈ, ਆ ਲੈ, ਆ ਵੀ ਕਰ ਦੇ। ਚੱਲ ਕਰ ਦੇ, ਆ ਵੀ, ਆ ਵੀ ਕਰ ਦੇ।
ਹੁਣ ਉਂਗਲੀ ਨਾਲ ਪੂੰਝ ਲਾ, ਉਂਗਲੀ ਨਾਲ, ਉਂਗਲੀ ਨਾਲ ਪੂੰਝ ਲਾ।
ਲੈ ਬਈ, ਚੱਲ ਕੋਈ ਨੀ। Happy birthday to you. ਬਸ ਹੋ ਗਿਆ। ਲਓ ਜੀ, ਮਾਸੀ ਦਾ ਕੇਕ ਮੁੰਡੇ ਨੇ ਕੱਟਤਾ। ਲੈ
Happy birthday.
ਉਹ ਕਰ ਲਾਉਣੀ ਆਪਾਂ, ਲਿਆ ਦੇ ਦੇ ਹੁਣ, ਆ ਦੇ ਦੇ ਕੱਦ ਲਿਆ, ਦੂਜੀ ਕੱਦ ਲੈ ਕੇ ਆਈਏ।
ਤੂੰ ਹੀ ਕਰਾ ਲੋ ਇਹਦਾ।
ਲੈ ਬਈ, ਲੈ ਬਈ, ਉਹ happy to you.
Happy to
ਇੱਧਰ ਆ ਜਰਾ।
ਹੈਲੋ।
ਚਲ ਕਹਿ ਦੇ ਹੈਪੀ ਟੂ you, ਕਹਿ ਦੇ ਫੇ ਓਏ
ਕੀ ਕਹਿੰਦੀ?
ਹੈਪੀ ਖਾ।
ਹਾਂ,
ਤੂੰ ਕਿਹੜਾ ਖਾਣਾ?
ਉਂਗਲ ਨਾ ਮਾਰਦੀ ਵਿੱਚ।
ਆ ਲੈ ਫੜ।
ਫੇਰ ਮਾਰ ਦੇਣਾ ਬੱਚੇ ਨੇ।
ਚੱਲ ਕਰ ਲਾ, ਕਰ ਲਾ, ਤੂੰ ਖੁਸ਼ ਰਹਿ, ਕਰ ਲਾ। ਹੈ ਹੈ ਕਿੱਦਾਂ?
Happy birthday to you.
Happy to you. ਹਾਂ, Birthday ਤਾਂ ਕਹਿ ਨਹੀਂ ਹੁੰਦਾ ਹੈਪੀ ਟੂ you. ਇੱਧਰ ਕੇਕ ਕੱਟ ਵੀ ਲਿਆ ਸੀ ਤਾਂ ਉਹ ਦੇਖੋ ਤਾਂ ਉਹ ਕਹਿੰਦਾ ਕੇਕ ਹੀ ਮੈਂ ਕੱਟਣਾ ਆ। ਹੈ ਡੈਡੀ ਵੱਲ ਦੇਖੋ ਜੀ ਤਾਂ। ਠੀਕ ਆ, ਬਸ ਪਾਈਏ ਹੁਣ ਆਪਾਂ।
ਹਾਂ, ਮਾਸੀ ਫੇਰ ਕੱਟਿਓ ਦੋਨੇ ਜਾਣੇ ਮਾਸੀ ਦੇ ਨਾਲ।
ਚੱਲ ਗੁਰਸ਼ਨ ਲਾ ਨਾਲ ਹੱਥ ਗੁਰਸ਼ਨ, ਉਹ ਇਹ ਲੱਗ ਕੇ ਮੈਂ ਕਰ ਦਿੰਦਾ। ਚੱਲ ਹੋ ਮਾਸੀ ਨਾਲ, ਚੱਲ ਇਹਨਾਂ ਹੱਥ ਲਾ ਕੱਟ ਦੇ ਬਈ। ਚੱਲ ਏ ਚਲੋ ਜੀ, ਹੈਪੀ Birthday ਟੂ you. ਇਹਨੂੰ ਖਿਲਾਵੇ ਪਹਿਲਾਂ,
ਇਹ ਖਾਂਦਾ ਹੀ ਨਹੀਂ।
ਮਾੜਾ ਹੱਥ ਲਾ ਕੇ ਉਂਗਲੀ ਨਾਲ ਖਿਲਾ ਦੇ।
ਖਾਣਾ ਨਹੀਂ ਖਾਣਾ।
ਆਪ ਨਹੀਂ ਖਾਣਾ। ਲੈ ਤਾਂ ਦੱਸ, ਮੰਮੀ ਨੂੰ ਖਿਲਾ ਫੇ। ਚੱਲ ਚੱਲ ਬਸ ਹੁਣ ਆਪਣੀ ਮੰਮੀ ਨੂੰ ਖਿਲਾ, ਆਪਣੀ ਮੰਮੀ ਨੂੰ ਖਿਲਾ, ਉਹਨੂੰ ਖਿਲਾ ਪਹਿਲਾਂ। ਚਲੋ ਜੀ, ਲਿਆ ਫੜਾ ਦੇ, ਮੈਂ ਪਲੇਟ ਲੈ ਕੇ ਆਉਣਾ ਭਾਈ। ਬਸ ਹੁਣ ਕੇਕ ਕੱਟੀ ਜਾਣਾ ਹੁਣ। ਹੈਂ, ਤੂੰ ਕੇਕ ਕੱਟਣ ਦਾ ਕਹਿ ਗਿਆ ਓਏ ਤੈਨੂੰ। ਹੈ ਇੱਧਰ ਹੈਪੀ ਕਹਦੇ, ਹੈਪੀ ਟੂ you. ਬਈ ਦੁਬਾਰਾ ਪਾਓ ਆ ਤਾਂ ਮੈਂ ਵੀਡੀਓ ਬਣਾਈ ਨਹੀਂ, ਮੈਂ ਵੀਡੀਓ ਬਣਾਉਣੀ ਆ। ਲੈ ਹਾਂ, ਹੁਣ ਠੀਕ ਆ। ਚਲੋ ਉਹ ਵੇ ਤਾਂ ਆਪ ਨਹੀਂ ਖਾਣਾ। ਨਹੀਂ ਨਹੀਂ ਨਹੀਂ, ਆਪ ਨਹੀਂ ਖਾਣਾ,
ਚੱਲ ਨਾ ਸੀ ਨਾ ਸੀ।
ਆਪ ਨਹੀਂ ਖਾਂਦਾ, ਦੇਖ ਲਓ।
ਆਪੇ ਹੈਪੀ Birthday to you ਕਰਦਾ।
ਲਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਟੂ you ਜਿਹਦੇ ਬਾਤ
ਆ ਜਾ।
ਚਲੋ ਬਸ।
ਲਾਉਣਾ ਤੁਸੀਂ?
ਤੁਸੀਂ ਵੀ ਖਿਲਾ ਲਓ।
ਖਿਲਾ ਲਓ।
ਅਸੀਂ ਉਹਦਾ ਪਿਆਰ ਦਿੰਦੇ ਦੋਨੇ।
ਆ ਜਾਓ।
ਪਿਆਰ, ਉਹ ਨਹੀਂ ਨਹੀਂ, ਉਹ ਪਿਆਰ ਹੀ ਪਿਆਰ ਆ ਭਰਾਵਾ, ਇੱਧਰ ਆਓ ਨਾ।
10 ਰੁਪਈਏ ਦੇਣੇ ਆ।
ਉਹ ਜਿਹੜਾ ਕੰਮ ਕਰਨਾ ਉਹ ਕਰੋ।
10,000 ਰੁਪਈਏ। 10,000 ਰੁਪਈਏ ਪਿਆਰ ਦੇ।
ਲੈ ਦੱਸ। ਇਹ ਨਾ ਗੱਲ ਨਹੀਂ ਬਣਨੀ, ਇੰਨਾ ਵੀ ਨਹੀਂ ਬਣਨੀ। ਆ 200 ਲਾਉਂਦਾ ਕੀ, ਇੰਨਾ ਹੀ ਲੈਣੇ ਨਹੀਂ, 200 ਨਹੀਂ ਬਣਨਾ। ਰੁਪਈਆ ਅਸੀਂ 5000 ਲਾਓ, ਤੂੰ ਸੂਟਾਂ ਵੀ ਆਵੇ।
ਉਹ ਬਾਅਦ ਦੇਵਾਂਗੇ, ਉੱਥੇ ਹੀ ਸਗਨ ਆ।
200, 200 ਲੈਣਾ ਆਪਾਂ, 200 ਰੁਪਏ ਆ ਦੇਖ ਲੈ।
ਕਿਹੜੇ ਵੇਲੇ ਆ?
ਬੜੇ ਪਿਆਰ ਦਾ।
200 ਲੈ ਦੱਸ, ਤੂੰ ਚੈੱਕ ਕਰ ਲੈ, ਕੋਈ ਨਹੀਂ। ਲੈ ਦੱਸ, ਓਏ
ਕੋਈ ਨਹੀਂ, ਜਿੱਦੇ
ਓਏ ਓਏ, ਛੱਡ ਦੇ, ਛੱਡ ਦੇ। ਤੂੰ ਮਾਮਾ ਜਾ ਕੇ ਟੱਪ ਲਾ ਉੱਪਰ।
ਨਹੀਂ ਭਰਾ, ਲਿਆ ਹੀ ਹੁੰਦਾ।
ਉਹ ਨਹੀਂ ਭਰਾਵਾ, ਲੈ ਦੱਸ, ਇਹ ਵਾਲੀ ਕਿਹੜੀ ਗੱਲ ਹੈ?
ਪਿਆਰ ਹੀ ਆ।
ਪਿਆਰ।
ਕਾਫੀ ਵੀ ਨਹੀਂ ਆਉਂਦੀ ਅੱਜ ਕੱਲ੍ਹ।
ਬਸ। ਲਿਆ ਕੇ ਰੱਖਿਆ ਸੀਗਾ, ਚਲੋ ਤੁਸੀਂ ਸੱਦ ਲਿਆ ਟਾਈਮ ਤੇ। ਐਤਕੀ ਦੇ ਕੀਰਤਨ ਚ ਜਮ੍ਹਾਂ ਕਰੀ ਜਾਂਦੇ ਆ।
ਨਹੀਂ ਕਰਦੀ।
ਆ ਜਾ, ਆ ਦੇ।
ਹਾਂ, ਤਾਊ ਉਹਦੇ ਅੰਦਰ ਆ। ਆ ਜਾਣਾ, ਆ ਜਾਣਾ ਤਾਊ।
ਹਾਂ, ਕਹਿਣਾ ਤੂੰ? ਲਓ ਵੀ ਨਿਆਣਿਓ, ਪਹਿਲਾਂ ਤੁਸੀਂ ਛਕੋ। ਆਵੇ। ਲਓ ਨਿਆਣਿਓ, ਪਹਿਲਾਂ। ਲਓ ਜੀ, ਇੱਧਰ ਕੁੱਕ ਸਾਡਾ ਲੱਗਾ ਹੋਇਆ ਆ। ਆਹ ਦੇਖੋ ਤਾਂ ਇੱਧਰ।
ਇਹ ਤਿੰਨੇ ਕੁੱਕ ਲੱਗੇ ਹੋਏ, ਸਾਂਝੇ ਕੁੱਕ ਆ।
ਤਿੰਨ ਕੁੱਕ ਆ। ਇਹ ਸਾਡੀ ਚਾਚੀ ਕੁੱਕ। ਚਾਚੀ ਕੁੱਕ ਕਿੱਦਾਂ?
ਇਹ ਠੇਕੇਦਾਰ ਆ।
ਇਹ ਠੇਕੇ ਤੇ ਫੜਿਆ ਆ। ਤੇ ਆਹ ਗੱਲਾਂ ਬਾਤਾਂ ਨਾਲ ਤਾਜ਼ੇ ਤਾਜ਼ੇ ਗਰਮਾ ਗਰਮ ਜਿਹੜੇ ਆ, ਕੀ ਆ ਇਹ? ਟੋਸਟਰ। ਹਾਂ, ਟੋਸਟਰ। ਆਪਾਂ ਸੈਂਡਵਿਚ ਵੀ ਕਹਿੰਦੇ ਹੁੰਦੇ ਆ। ਸੈਂਡਵਿਚ ਇੱਧਰ ਸੰਗਤਾਂ ਛਕ ਰਹੀਆਂ ਆ। ਹਾਂਜੀ, ਕਿੱਦਾਂ ਬਣੇ ਆ? ਹੈਲੋ, ਕਿੱਦਾਂ ਬਣੇ ਆ? ਦੱਸ ਵੀ ਦੋ। ਵਧੀਆ ਆ, ਇਹ ਠੀਕ ਆ। ਹਾਂ ਨਿਆਣੇ, ਓਕੇ ਆ ਰਿਪੋਰਟ? ਹਾਂ ਬਈ, ਕੀਰਤ ਪ੍ਰਧਾਨ ਜੀ ਕਿੱਦਾਂ? ਇਹ ਸਾਡੀ ਕੀਰਤ ਪ੍ਰਧਾਨ ਆ। ਜੇ ਪ੍ਰਧਾਨ ਜੀ ਪਾਸ ਕਰੂਗੇ ਫਿਰ ਓਕੇ ਆ। ਪ੍ਰਧਾਨ ਜੀ ਠੀਕ ਆ? ਹੈਂ, ਪਾਸ ਆ? ਚਲੋ ਫਿਰ ਠੀਕ ਆ।
ਇਹ ਸਾਡੀਆਂ ਚਾਚੀਆਂ। ਹਾਂਜੀ, ਹਾਂ, ਉਹ ਚਾਚੀ ਬਸ ਉਹ ਖਾਣਾ ਯਾਰ, ਲੈ ਦੱਸ। ਇਹਦੇ ਛੋਟੂ, ਹਾਂ ਛੋਟੂ, ਇੱਦਾਂ ਵੇ ਆਈਸਕ੍ਰੀਮ ਖਾਣੀ? ਆਈਸਕ੍ਰੀਮ ਨਹੀਂ ਬਈ, ਉਹ ਨਾ ਕਰੀ ਜਾਂਦਾ ਆ। ਆਏ ਆਏ ਆਏ, ਉਹ ਖੁਸ਼ ਕੇ ਉਹਦਾ ਠੰਡਾ ਪੀ ਕੇ।
ਬਹੁਤ।
ਹੈ ਤੁਸੀਂ ਕਿਉਂ ਨਹੀਂ ਆਏ ਭੈਣ ਜੀ? ਤੁਸੀਂ ਵੀ ਛਕ ਲਓ।
ਰੋਟੀ ਬਾਜੀ ਖਾਧੀ ਆ ਫਿਰ।
ਸਾਡਾ ਥੋੜੋ ਟੈਨਸ਼ਨ, ਮੈਂ ਤਾਂ ਕਦੋਂ ਦਾ ਫੋਨ ਕੀਤਾ ਸ਼ਾਮ ਦਾ। ਹਾਂਜੀ, ਓਕੇ ਰਿਪੋਰਟ ਜੀ। ਕੀ ਯਾਦ ਯਮ ਯਮ ਕਿੱਥੇ? ਯਮ ਯਮ
ਪਹਿਲਾਂ ਕਿਹਾ ਹੈਪੀ Birthday, ਕਿਆ ਹੈਪੀ Birthday.
ਕਹੂ ਜੇ
Happy birthday.
ਇਹਦੀ ਭਾਸ਼ਾ ਕੋਈ ਸਮਝ ਸਕੇ ਸਾਨੂੰ ਜ਼ਰੂਰ ਦੱਸਿਓ ਭਾਈ। ਆਹ ਦੇਖੋ, ਆਹ ਜਿਹੜਾ ਸਾਡਾ ਮਹਿਤਾਬ ਸਿੰਘ ਆ। ਹਾਂ, ਯਮ ਯਮ ਕਿੱਥੇ? ਯਮ ਯਮ ਆਹ ਦੇ ਓਏ, ਆਹ ਦੇ ਯਮ ਯਮ। ਹਾਂ ਨਹੀਂ, ਉਹ ਨਹੀਂ, ਬਹੁਤ ਸਟਾਰ ਬੰਦਾ ਆ, ਕੈਮਰੇ ਮੂਹਰੇ ਸੈਲ ਮਾਰੀ ਜਾਂਦਾ, ਉਹਦਾ ਯਮ ਯਮ ਕਰਦਾ ਯਾਰ ਇਹ ਤਾਂ ਲੈ ਲੈ
ਹਾਂਜੀ।
ਕਰਦਾ ਕੀ ਦੇਖ, ਕਰਦਾ ਕੀ ਆ।
ਜੰਮੀ ਏਦਾਂ ਕਰਦੇ
ਹੈ ਓਕੇ ਆ,
ਤੇ ਹਾਂਜੀ ਉੱਤੇ।
ਓਕੇ। ਲਓ ਜੀ, ਇਹ ਤੋਂ ਸਿਆਣਾ ਬੰਦਾ ਨਹੀਂ ਹੋਣਾ। ਦੇਖੋ ਕੋਕ ਪਾਉਂਦਾ ਆ ਪਰ ਢੱਕਣ ਨਹੀਂ ਖੋਲਦਾ। ਤੁਹਾਨੂੰ ਨਹੀਂ, ਬਸ ਤੁਹਾਨੂੰ ਬਸ ਹੋ ਗਈ। ਪਾ ਦੇ ਕੋਕ। ਲੈ ਜੀ, ਆਹ ਦੇਖੋ ਕੋਕ ਪੈਂਦੀ, ਦੇਖੋ।
ਮਾਸੀ।
ਹਾਂ
ਪਲੇਟ ਚ ਪਾ ਦੇ।
ਏਦਾਂ ਨਹੀਂ ਪਾਉਂਦਾ।
ਨਹੀਂ, ਪਲੇਟ ਕਿੱਦਾਂ ਪਾ ਦੇਵੇ ਅਗਲਾ?
ਉਹਦਾ ਗਲਾਸ ਹੀ ਆ।
ਲੈ ਬੋਤਲ ਦਾ ਬੋਤਲ ਪਾ ਦੂਗਾ। ਸਹੀ ਆ,
ਲਿਆ ਇਧਰ ਪਾ ਦੇ, ਕੋਕ ਪਾ ਦੇ ਇਧਰ।
ਪਾ ਦੇ ਕੋਕ, ਪਾ ਦੇ।
ਕੋਕ ਪਾ ਦੇ।
ਆਹ ਦੇਖ ਲਓ, ਇਦਾਂ ਦਾ ਸਿਆਣਾ ਬੰਦਾ ਹੁੰਦਾ ਆਪਣੇ ਘਰ ਨੂੰ, ਬਿਲਕੁਲ ਸਿਆਣਾ।
ਅੱਛਾ ਸ਼ਾਬਾਸ਼, ਢੱਕਣ ਵੀ ਆ, ਢੱਕਣ ਵੀ ਖੋਲਦਾ, ਢੱਕਣ ਵੀ ਖੋਲਣਾ। ਚਾਹਾਂ ਹੀ ਆ।
ਸੋ ਆਹ ਸਪੈਸ਼ਲ ਗਿਫਟ ਆਪਾਂ Gursharan Kaur ਲਈ ਗੁਲਾਬ ਲੈ ਕੇ ਚੱਲੇ ਆ। ਸਪੈਸ਼ਲ ਗੁਲਾਬ ਦੇ ਲਈ ਲੈ ਫੜ। Happy birthday to you.
ਇੱਕ ਛੋਟਾ ਜਿਹਾ ਗਿਫਟ।
ਛੋਟਾ ਜਿਹਾ ਗਿਫਟ ਬਸ।
ਛੋਟਾ ਜਿਹਾ ਗਿਫਟ।
ਉਹ ਲੈ, ਉਹ ਲੈ, ਉਹ ਲੈ, ਉਹ ਭਰਾਵਾ ਕੀ ਆ? ਉਹ ਕਹਿੰਦਾ ਮੰਮੀ ਆ ਆ ਆ ਆ। ਲਓ ਜੀ, ਸਾਡੀ ਪਾਰਟੀ ਅੱਜ ਦੀ ਹੋ ਗਿਆ ਦੀ ਐਂਡ ਤੇ ਬਹੁਤ ਬਹੁਤ ਵਧਾਈਆਂ Gursharan Kaur ਨੂੰ। ਤੁਸੀਂ ਵੀ ਦੁਆਵਾਂ ਦਈਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕਮੈਂਟਾਂ ਦੇ ਵਿੱਚ ਆਪਣੀਆਂ ਜਿਹੜੀਆਂ ਪਿਆਰ ਭਰੀਆਂ ਦੁਆਵਾਂ ਤੇ ਵਿਸ਼ਿਜ਼ ਉਹ ਜ਼ਰੂਰ ਲੈ ਕੇ ਭੇਜਿਓ। ਤੇ ਕਈ ਲੋਕਾਂ ਨੂੰ ਹੁੰਦਾ ਆ ਇਹਨੂੰ ਪਤਾ ਨਹੀਂ ਕਿਹੜੀ ਪ੍ਰੋਬਲਮ ਆ ਤੇ ਘਰ ਦੇ ਇਹਦੇ ਕਿੰਨੇ ਕੁ ਦੁਖੀ ਆ, ਕਈ ਇਦਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ ਨਾ ਇੱਕ ਦੋ ਵਾਰੀ। ਤੇ ਮੈਂ ਇਸ ਵੀਡੀਓ ਤੇ ਦੱਸਣਾ ਚਾਹੁੰਦਾ ਤੇ ਅਸੀਂ ਆਪਣੀ ਲਾਈਫ ਤੋਂ ਬੜੇ ਖੁਸ਼ ਆ ਤੇ ਜੋ ਵੀ ਰੱਬ ਨੇ ਜਿਹੋ ਜਿਹਾ ਸਾਨੂੰ ਟਾਈਮ ਬਤੀਤ ਕਰਨ ਨੂੰ ਦਿੱਤਾ ਆ, ਅਸੀਂ ਉਹਦੇ ਵਿੱਚ ਰਾਜ਼ੀ ਆ ਬਿਲਕੁਲ ਉਹਦੀ ਰਜ਼ਾ ਦੇ ਵਿੱਚ, ਤੇ ਇਹੋ ਜਿਹੀ ਕੋਈ ਗੱਲ ਨਹੀਂ। ਕਿਉਂ ਜੀ, ਠੀਕ ਹੈ ਨਾ?
ਹਾਂਜੀ, ਬਿਲਕੁਲ।
ਤੇ ਤੁਸੀਂ ਦੁਆਵਾਂ ਕਰਿਓ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਆਪਣਾ ਜੀਵਨ ਬਤੀਤ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।